ਸੋ ਦੋਸਤੋ, ਬਹੁਤ ਹੀ ਸਤਿਕਾਰਯੋਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਗੁਰਦੁਆਰਾ ਸਾਹਿਬ ਵਿਖੇ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ ਸਾਰੇ ਭਾਈਚਾਰਾ ਇਕੱਠੇ ਹੋਏ ਹੋਏ ਨੇ। ਦੇਖੋ, ਤੁਸੀਂ ਦੇਖ ਰਹੇ ਹੋ, ਚੌਦ੍ਹਵੀਂ ਸਦੀ ਤੋਂ ਲੈ ਕੇ ਇੱਕੀਵੀਂ ਸਦੀ ਚੱਲ ਰਹੀ ਆ। ਇਹ ਪਹਿਲਾਂ ਬਾਬਾ ਨਾਨਕ ਨੇ, ਸ਼੍ਰੀ ਬਾਬਾ ਨਾਨਕ ਜੀ ਨੇ, ਜਿਹੜੇ ਕਿ ਪਹਿਲੇ ਗੁਰੂ ਨਾਨਕ ਦੇਵ ਜੀ ਸਾਡੇ ਸਿੱਖ ਸਾਹਿਬਾਨਾਂ ਨੂੰ ਇੱਕ ਵਧੀਆ ਸੰਦੇਸ਼ਾ ਦੇ ਕੇ ਗਏ ਨੇ। ਵੀਹ ਰੁਪਏ ਦਾ ਲੰਗਰ ਸਦੀਆਂ ਤੋਂ ਚੱਲਦਾ ਆ ਰਿਹਾ ਤੇ ਉਹਨਾਂ ਦਾ ਚੱਲਦਾ ਹੀ ਰਹਿਣਾ।
ਕਾਲ ਵਾਹਿਗੁਰੂ ਜੀ।
ਸੋ ਦੋਸਤੋ, ਅਸੀਂ ਇਹੀ ਆਸ ਕਰਦੇ ਹਾਂ ਕਿ ਤੁਸੀਂ ਵੀ ਆਪਣੀਆਂ ਨਿੱਤ ਕਮਾਈਆਂ ਦੇ ਵਿੱਚੋਂ ਦਸ ਮਿੰਟ ਸਾਊਂਡ ਕੱਢ ਕੇ ਜ਼ਰੂਰ ਇੱਕ ਜਿਹੜੀ ਲੰਗਰ ਦੀ ਪੰਕਤ ਆ ਉਹਦੇ ਵਿੱਚ ਨਿਭਾਇਆ ਕਰੋ ਆਪਣੀ ਸੇਵਾ। ਸੋ ਸੇਵਾ ਦਾ ਜਿਹੜੇ ਵਿਦਿਆਰਥੀ ਨੇ, ਕੋਈ ਲਾ ਯੂਨੀਵਰਸਿਟੀ ਦਾ ਹੈ ਨਾ, ਕੋਈ ਆਰਟਸ ਵਾਲੇ ਨੇ, ਕੋਈ ਕਿੱਦਾਂ, ਇੱਦਾਂ ਸਾਰੇ ਰਲ ਮਿਲ ਕੇ ਸਹਿਯੋਗ ਯੂਨੀਵਰਸਿਟੀ ਦੇ ਵਿੱਚੋਂ ਆਪਦਾ ਦਸ ਮਿੰਟ ਸਾਊਂਡ ਕੱਢਦੇ ਨੇ। ਸੋ ਮਾਰਚ, ਅਪ੍ਰੈਲ, ਮਈ ਮਹੀਨੇ ਵਿੱਚ ਇਹ ਹਰ ਇੱਕ ਵਿਭਾਗ ਦੇ ਵਿਦਿਆਰਥੀ ਜਿਹੜੇ ਕਿ ਆਪੋ ਆਪਣੀ ਵਾਰੀ ਦੇ ਅਨੁਸਾਰ ਗੁਰੂ ਘਰ ਵਿਖੇ ਲੰਗਰ ਚਲਾਉਂਦੇ ਨੇ। ਸੋ ਦੋਸਤੋ, ਬਹੁਤ ਵਧੀਆ ਲੱਗ ਰਿਹਾ ਅੱਜ ਸਾਨੂੰ ਸਮਾਜ ਦੇ ਵਿੱਚ ਰਹਿੰਦੇ ਹੋਏ ਕਿ ਬਿਨਾਂ ਕਿਸੇ ਜਾਤ ਭੇਦ ਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਯੂਨੀਵਰਸਿਟੀ ਦੇ ਵਿੱਚ ਇੱਦਾਂ ਹੀ ਬਾਬੇ ਨਾਨਕ ਦੇ ਲੰਗਰ ਚੱਲਦੇ ਰਹਿਣ। ਪੜ੍ਹਨ ਦੇ ਨਾਲ ਨਾਲ ਬਹੁਤ ਕੁਛ ਯੂਨੀਵਰਸਿਟੀ ਦੇ ਵਿੱਚ ਆਲੇ ਦੁਆਲੇ ਬਹੁਤ ਕੁਛ ਸਿੱਖਣ ਨੂੰ ਮਿਲਦਾ। ਸੋ ਇਸ ਸਿੱਖਿਆ ਸਾਰੀ ਜ਼ਿੰਦਗੀ ਜਿਹੜੀ ਇਨਸਾਨ ਆਪਣੇ ਗੁਰੂ ਸਾਹਿਬਾਨਾਂ ਤੋਂ ਸਿੱਖਦਾ। ਸੋ ਤੁਸੀਂ ਦੇਖ ਰਹੇ ਹੋ ਬਹੁਤ ਪਿਆਰੀਆਂ ਲਾਈਨਾਂ ਦੇ ਵਿੱਚ ਬਹਿ ਕੇ ਬਹੁਤ ਹੀ ਵਧੀਆ ਰਿਸਪੈਕਟਡ ਸਾਡੇ ਟੀਚਰ ਸਾਹਿਬਾਨ ਵੀ, ਸਾਡੇ ਗੁਰੂ ਸਾਹਿਬਾਨ, ਸਾਡੇ ਪਿਆਰੇ ਵਿਦਿਆਰਥੀ ਤੁਸੀਂ ਦੇਖ ਰਹੇ ਹੋ, ਬੜਾ ਇਕੱਠ ਹੋਇਆ ਪਿਆ। ਸੋ ਇਸ ਇਕੱਠ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਉਂਕਿ ਦਸ ਮਿੰਟ ਸੌਣ ਆਪਣਾ ਨਿੱਤ ਕਮਾਈ ਵਿੱਚੋਂ ਜ਼ਰੂਰ ਕੱਢਦੇ ਰਹੋ। ਸੋ ਬੜਾ ਚੰਗਾ ਸਾਨੂੰ ਬੜਾ ਪਿਆਰਾ ਲੱਗ ਰਿਹਾ। ਸੋ ਬਾਬੇ ਨਾਨਕ ਦਾ ਜਿਹੜਾ ਲੰਗਰ ਚਲਾਇਆ ਹੋਇਆ, ਸੋ ਬੜਾ ਕੁਛ ਸਿੱਖਣ ਨੂੰ ਮਿਲਣਾ ਇਸ ਜ਼ਿੰਦਗੀ ਦੇ ਵਿੱਚ, ਕਿਉਂਕਿ ਪਰਮਾਤਮਾ ਨੇ ਹਰ ਇੱਕ ਵਿੱਚ ਕੋਈ ਨਾ ਕੋਈ ਕੁਆਲਿਟੀ ਜ਼ਰੂਰ ਪਾ ਕੇ ਭੇਜੀ ਆ। ਸੋ ਇਸ ਕੁਆਲਿਟੀ ਦਾ ਤੁਸੀਂ ਜਿਹੜਾ ਕਿ ਗੁਰੂ ਘਰ ਦੇ ਵਿੱਚ ਜਾ ਕੇ ਜਿਹੜੀ ਆਪਣੀ ਕਮਾਈ ਆ ਉਹ ਲੇਖੇ ਲਾਇਆ ਕਰੋ। ਸੋ ਪਿਆਰੇ ਵਿਦਿਆਰਥੀ ਨੇ ਇਹ ਇਹ ਉਹ ਯੋਧੇ ਨੇ ਜਿਹੜੇ ਇੱਕ ਮਾਂ ਦੇ ਕੁੱਖੋਂ ਪੈਦਾ ਹੋ ਕੇ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਇੱਕ ਲੰਗਰ ਆ ਜਿਹੜਾ ਉਹਦੇ ਵਿੱਚ ਹਿੱਸਾ ਪਾਉਂਦੇ ਨੇ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਹੁੰਦਾ ਹਰ ਇੱਕ ਨੂੰ ਕਿ ਜ਼ਰੂਰ ਵੱਧ ਤੋਂ ਵੱਧ ਚੜ੍ਹ ਕੇ ਗੁਰੂ ਘਰਾਂ ਵਿੱਚ ਬਾਕੀ ਆਪਣੇ ਮਾਂ ਬਾਪ ਦਾ, ਆਪਣੇ ਸਤਿਕਾਰ, ਆਪਣੇ ਭੈਣ ਭਾਈਆਂ ਦਾ, ਆਪ ਤੋਂ ਵੱਡਿਆਂ ਦਾ ਸਤਿਕਾਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਸੰਸਥਾਵਾਂ, ਯੂਨੀਵਰਸਿਟੀਆਂ, ਕਾਲਜਾਂ ਵਿੱਚ ਰਹਿ ਕੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਣਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦੇ ਕੇ ਇਹ ਜਿਹੜਾ ਸਾਡਾ ਪੰਜਾਬ ਆ ਇਸ ਨੂੰ ਸੰਭਾਲਿਆ। ਸੋ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਦੋਸਤੋ, ਜ਼ਰੂਰ ਤੁਸੀਂ ਇਹ ਸਿੱਖੀ ਵੱਲ ਬਿਨਾਂ ਕਿਸੇ ਜਾਤ ਭੇਦ ਭਾਵ ਤੋਂ, ਕਿਸੇ ਸਾਰੀ ਜਾਤਾਂ ਦੇ, ਜਿਵੇਂ ਮੁਸਲਿਮ ਭਾਈਚਾਰਾ ਹੈ ਨਾ, ਐਸ ਜੋ ਵੀ ਹੈਗੇ ਨੇ, ਸਿੱਖ ਈਸਾਈ ਸਭ ਇੱਥੇ ਇਕੱਠੇ ਹੋਏ ਨੇ ਬਿਨਾਂ ਉਹ ਤੋਂ ਵਿਤਕਰੇ ਤੋਂ। ਸੋ ਇਸ ਤਰ੍ਹਾਂ ਬੜਾ ਆਨੰਦ ਆਉਂਦਾ, ਕਿਉਂਕਿ ਆਪਾਂ ਇੱਕ ਮਿੱਕ ਹੋ ਕੇ ਉਸ ਮਾਲਕ ਦੀ ਕਿਰਪਾ, ਉਹਦੀ ਦਇਆ ਦੇ ਵਿੱਚ ਰਹਿ ਕੇ ਇਹੋ ਜਿਹੇ ਉਪਰਾਲੇ ਕਰੋ। ਤੇ ਸੇਵਾਦਾਰ ਵੀਰ ਵੀ ਬਹੁਤ ਵਧੀਆ ਸੇਵਾ ਕਰ ਰਹੇ ਨੇ, ਬੜਾ ਚੰਗਾ ਲੱਗ ਰਿਹਾ। ਸੋ ਇਸ ਤਰ੍ਹਾਂ ਦੇ ਆਪਣਾ ਇੱਕ ਸੰਦੇਸ਼ਾ ਜਿਹੜਾ ਤੁਸੀਂ ਯੂਨੀਵਰਸਿਟੀ ਤੋਂ ਲੈ ਕੇ ਜਾਣਾ, ਆਪਣੇ ਪਰਿਵਾਰ ਵਿੱਚ ਲੈ ਕੇ ਜਾਣਾ, ਆਪਣੇ ਯਾਰਾਂ ਦੋਸਤਾਂ ਵਿੱਚ ਲੈ ਕੇ ਜਾਣਾ, ਹੈ ਨਾ, ਆਪਣੇ ਆਲੇ ਦੁਆਲੇ ਵਾਤਾਵਰਨ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਇੱਥੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ। ਸੋ ਇਹ ਰੂਹਾਂ ਦੇ ਮੇਲੇ ਨੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ ਨੇ। ਸੋ ਮੇਲੇ ਹਮੇਸ਼ਾ ਪਿਆਰੇ ਦੋਸਤਾਂ, ਵਿਦਿਆਰਥੀਆਂ, ਮਿੱਤਰਾਂ, ਸਾਡੇ ਗੁਰੂ ਸਾਹਿਬਾਨ, ਟੀਚਰ ਸਾਹਿਬਾਨਾਂ ਨਾਲ ਹੀ ਫੱਬਦੇ ਨੇ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿਉਂਕਿ ਸੰਗਤ ਤਾਂ ਬਹੁਤ ਪਿਆਰੀ, ਜਿਹੜੇ ਇੱਕ ਪ੍ਰਧਾਨ ਪੰਗਤ ਦੇ ਵਿੱਚ ਰਹਿ ਕੇ ਟਾਂਟਾ ਦੇ ਵਿੱਚ ਤੁਸੀਂ ਦੇਖ ਰਹੇ ਹੋ। ਸੋ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹਰ ਇੱਕ ਵਿਭਾਗ ਦੇ ਸਟੂਡੈਂਟਾਂ ਨੂੰ ਵੀ, ਬਾਕੀ ਸਾਰੇ ਅਸੀਂ ਕਹਿ ਸਕਦੇ ਹਾਂ ਕਿ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਹੁੰਦੇ ਨੇ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ। ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ।